ਖਤਰਾ, ਬਚ ਗਿਆ, ਬਚ ਗਏ, ਟਲ ਗਿਆ, ਟਲ ਗਿਆ। ਦੇਖੋ, ਖਤਰਾ ਪੂਰਾ ਸੀ ਲੇਕਿਨ ਟਲ ਗਿਆ। ਰੈੱਡ ਵਾਲੀ ਕਾਸਟਿਊਮ ਪਹਿਲਵਾਨ ਜਿਹੜੀ ਹੁਣੇ ਹੁਣੇ ਨੈਸ਼ਨਲ ਗੇਮਸ ਜਿਹੜੀਆਂ ਕੀ ਹੋਈਆਂ ਸੀ, ਉਹਦੇ ਵਿੱਚ ਬ੍ਰੌਂਜ਼ ਮੈਡਲ ਹਾਸਲ ਕੀਤਾ ਸੀ ਤੇ ਪੰਜਾਬ ਸਰਕਾਰ ਵੱਲੋਂ ਇਹਨੂੰ ਬਕਾਇਦਾ ਕੈਸ਼ ਪ੍ਰਾਈਜ਼ ਮਿਲਣਾ ਹੈ। ਬਹੁਤ ਵਧੀਆ ਕੁਸ਼ਤੀ ਹੋ ਗਈ ਹੈ। 2-4 ਦਾ ਸਕੋਰ ਆ, 2-4। ਬਲੂ ਵਾਲੀ ਲੱਗਦਾ ਈਜ਼ੀ ਲੈ ਗਈ ਸੀ, ਲੇਕਿਨ ਰੈੱਡ ਵਾਲੀ ਕਾਸਟਿਊਮ ਨੇ ਕਮਬੈਕ ਕੀਤਾ। ਦੇਖੋ, ਬਹੁਤ ਵਧੀਆ ਅਟੈਕ ਤੇ ਜਨੇਊ ਬੰਨ੍ਹਣ ਦੀ ਕੋਸ਼ਿਸ਼ ਕਰਦੀ ਹੋਈ। ਜਨੇਊ ਬੰਨ੍ਹਿਆ ਗਿਆ ਤੇ ਦੋ ਅੰਕ ਹੋ ਜਾਣੇ ਆ, ਜਨੇਊ ਬੰਨ੍ਹਣ ਦੇ ਹੀ ਦੋ ਹੁੰਦੇ ਆ, ਲੇਕਿਨ ਉਹਨਾਂ ਵਧੀਆ ਬਚਾਅ ਕੀਤਾ। ਹੈਲੋ, ਹੈਲੋ। ਬਾਹਰੋਂ ਵੀ ਪੂਰਾ ਜ਼ੋਰ ਲੱਗਦਾ ਹੋਇਆ, ਲੇਕਿਨ ਕੋਈ ਗੱਲ ਨਹੀਂ, ਉਹ ਦੇਖ ਰਹੇ ਆ ਸਾਰੇ। ਤੇ 2 ਅੰਕ ਕਲੀਅਰ। 4-4 ਦਾ ਸਕੋਰ ਹੋ ਗਿਆ। ਤਾੜੀਆਂ ਮਾਰ ਦਿਓ ਇੱਕ ਵਾਰੀ ਦਰਸ਼ਕ ਵੀਰੋ, ਕੁਸ਼ਤੀ ਵਧੀਆ ਲੱਗ ਰਹੀ ਹੈ। ਦੇਖੋ, ਪੂਰੀ ਜੱਦੋ-ਜਹਿਦ ਨਾਲ ਕੁਸ਼ਤੀ ਚੱਲਦੀ ਹੋਈ ਤੇ 4-4 ਦਾ ਸਕੋਰ।
ਬਰਾਬਰ ਹੈ, 4। 4-4 ਦਾ ਸਕੋਰ ਹੈ, ਬਹੁਤ ਸੋਹਣੀ ਕੁਸ਼ਤੀ ਹੈ ਔਰ ਦਰਸ਼ਕ ਜਿਹੜੇ ਰੱਬ ਵਰਗੇ ਖੁਸ਼ ਹੈ, ਸਵਾਦ ਹੈ। ਮੈਂ ਬਾਹਰ ਬੈਠਾ ਗੱਲ ਕਰ ਰਿਹਾ ਸਾਂ ਔਰ ਕਿ ਆਪੋ ਆਪਣਾ ਰੰਗ ਹੈ ਕੁਸ਼ਤੀ ਦਾ, ਪਰ ਜਿਹੜੀ ਮੈਟ ਵਾਲੀ ਕੁਸ਼ਤੀ ਹੈ, ਅੰਤਰਰਾਸ਼ਟਰੀ ਇਹ ਮੁਕਾਬਲੇ ਹੈ, ਜਦੋਂ ਸਮਝ ਆਉਣੀ ਲੱਗ ਪੈਂਦੀ ਬਾਹਰਲੇ ਪਾਸੇ, ਉਸ ਵੇਲੇ ਜਿਹੜਾ ਦਿਲ ਨਹੀਂ ਕਰਦਾ ਕਿ ਉੱਠ ਕੇ ਜਾਈਏ ਇਸ ਕੁਸ਼ਤੀ ਨੂੰ ਛੱਡ ਕੇ। ਬਹੁਤ ਸੋਹਣੀ ਕੁਸ਼ਤੀ ਚੱਲਦੀ ਹੋਈ, ਦੋਨਾਂ ਦੇ ਜਿਹੜੇ ਪੁਆਇੰਟ ਬਰਾਬਰ ਹੈ ਔਰ ਇੱਕ ਰਜਦੀਪ ਦਾ ਜਿਹੜਾ ਇੱਕ ਪੁਆਇੰਟ ਹੋ।
ਹਾਂਜੀ, ਬਹੁਤ ਵਧੀਆ ਕੁਸ਼ਤੀ। ਦੇਖੋ, ਟੰਗ ਮਾਰਨ ਦੀ ਕੋਸ਼ਿਸ਼, ਲੇਕਿਨ ਨਾਕਾਮਯਾਬ ਹੋਈ ਆ ਤੇ ਉਲਟਾ ਸਕੋਰ। ਰੈੱਡ ਕਾਸਟਿਊਮ ਦੀ ਪਹਿਲਵਾਨ ਰਜਨ। 6।
25 ਸੈਕਿੰਡ। ਸ਼ੁਕਲਾ ਜੀ, ਸ਼ੁਕਲਾ ਜੀ।
ਜੇ ਕੋਈ ਵੀ ਪਹਿਲਵਾਨ ਫਾਉਲ ਕਰਨ ਦੀ ਕੋਸ਼ਿਸ਼ ਕਰਦਾ, ਕੰਮ ਪੂਰਾ ਦੇਖਿਆ ਜਾਂਦਾ ਹੈ, ਪਰਖਿਆ ਜਾਂਦਾ ਹੈ। ਤੇ ਸਿੰਗਲ ਲੈਗ ਲੱਗ ਕੇ ਸਕੋਰ ਲੈਣ ਦੀ ਕੋਸ਼ਿਸ਼ ਕਰਦੀ ਹੋਈ ਬਲੂ ਕਾਸਟਿਊਮ ਦੀ ਪਹਿਲਵਾਨ, ਲੇਕਿਨ ਟਾਈਮ।
ਬਹੁਤ ਵਧੀਆ, ਬਹੁਤ ਵਧੀਆ।
ਕਿਰਨ ਹੁੱਡਾ, ਰੋਹਤਕ।
ਗੁਰਪ੍ਰੀਤ।
ਹਾਂਜੀ।
ਇੱਕ ਰੈਸਲਿੰਗ ਕੋਚ ਦਾ ਕੋਡ ਵੀ ਦੱਸ ਦਿਓ ਵੀ ਰੈਸਲਿੰਗ ਕੋਚ ਕਿਹੜੇ ਡਰੈਸ ਦੇ ਵਿੱਚ ਹੋਣਾ ਚਾਹੀਦਾ ਜਿਸ ਵੇਲੇ ਉਹ ਕੋਚਿੰਗ ਦੇਣੀ ਹੈ।
ਹਾਂਜੀ, ਇਹ ਰੈਸਲਿੰਗ ਕੋਚ ਜਿਹੜਾ ਆਪਣੀ ਪੂਰੀ ਟਰੈਕ ਸੂਟ ਦੇ ਵਿੱਚ ਹੋਣਾ ਚਾਹੀਦਾ, ਜਿਹੜਾ ਕਿ ਕੁਸ਼ਤੀ ਲੜਾ ਸਕਦਾ, ਅਦਰਵਾਈਜ਼ ਉਹ ਕੁਸ਼ਤੀ ਨਹੀਂ ਲੜਾ ਸਕਦਾ। ਤੇ ਟਰੈਕ ਸੂਟ ਤੋਂ ਬਿਨਾਂ ਇਹ ਸਾਰੇ ਨੋਟ ਕਰਨ ਕਿ ਉਹ ਕੁਸ਼ਤੀ ਨਹੀਂ ਲੜਾ ਸਕਦੇ। Proper kit, track suit, sports kit ਪਾਈ ਹੋਵੇ।
ਜਿੱਤੇ ਜਿੱਤੇ ਆ ਰਹੀ ਹੈ।
ਹਾਂਜੀ, ਜਨੇਊ, ਜਨੇਊ ਬੰਨ੍ਹ ਲਿਆ ਤੇ ਫਾਲ ਕਰਨ ਦੀ ਕੋਸ਼ਿਸ਼ ਕਰਦੀ ਹੋਈ ਪਹਿਲਵਾਨ ਤੇ ਫਿਰ ਵੀ ਬਚ ਗਈ ਲੇਕਿਨ। ਲਓ ਜੀ, ਕੁਸ਼ਤੀ ਬਾਈ ਫਾਲ।
ਲਓ ਜੀ, ਕੁਸ਼ਤੀ।
ਤਾੜੀਆਂ ਮਾਰੋ ਇੱਕ ਵਾਰੀ ਦਰਸ਼ਕ। ਰਜਨਦੀਪ ਤੇ ਅਰਸ਼ਦੀਪ, ਬਹੁਤ ਵਧੀਆ ਕੁਸ਼ਤੀ। ਤੀਜੀ ਤੇ ਚੌਥੀ ਪੋਜੀਸ਼ਨ ਲਈ ਭਾਰਤ ਕੇਸਰੀ। ਤੇ ਲਓ ਜੀ, ਦੋ ਅੰਕ ਹੋਰ ਹਾਸਲ ਕਰਕੇ 10 ਅੰਕਾਂ ਦੇ ਲੀਡ ਨਾਲ ਜੇਤੂ ਰਹੀ ਆ ਇਹ ਪਹਿਲਵਾਨ। ਤਾੜੀਆਂ ਮਾਰ ਦਿਓ ਇੱਕ ਵਾਰੀ ਦਰਸ਼ਕ ਵੀਰੋ, ਬਹੁਤ ਵਧੀਆ ਕੁਸ਼ਤੀਆਂ ਤੁਹਾਨੂੰ ਦਿਖਾ ਰਿਹਾ ਇਹ ਪਹਿਲਵਾਨ। ਇੰਨੀ ਇੰਨੀ ਦੂਰੋਂ ਚੱਲ ਕੇ ਆਇਆ, ਰੋਹਤਕ ਦੀ ਪਹਿਲਵਾਨ ਇਹ। ਭਾਰਤ ਕੁਮਾਰ ਚਾਰੋਂ ਪਹਿਲਵਾਨ, ਹੈਲੋ, ਭਾਰਤ ਕੁਮਾਰ ਵਿੱਚ ਚਾਰੋਂ ਪੋਜੀਸ਼ਨ ਵਾਲੇ ਪਹਿਲਵਾਨ ਆ ਜਾਓ। ਭਾਰਤ ਕੁਮਾਰ, ਭਾਰਤ ਕੁਮਾਰ ਤੇ ਜਸਟਿਨ ਸਿੱਧੂ, ਫਗਵਾੜਾ ਸੈਕਿੰਡ, ਰਿਤਿਕ ਥਰਡ, ਗੁਰਦੇਸ਼ਵਰ ਫੋਰਥ। ਜਲਦੀ ਆਓ, ਜਲਦੀ ਕਾਸਟਿਊਮ ਕਰਕੇ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਫਾਈਨਲ ਕੁਸ਼ਤੀ 75 ਕਿਲੋ। ਰੈੱਡ ਜ਼ੋਨ ਤੇ ਕੁਸ਼ਤੀ, ਲੇਕਿਨ ਹਜੇ ਤੱਕ ਸਕੋਰ ਨਹੀਂ ਹੋਇਆ। ਬਣੀ। ਸਕੋਰ ਹੈ ਜੀ 0-0 ਹਲੇ ਤੱਕ ਦਾ ਤੇ ਵਾਰਨਿੰਗ। ਸਿੰਗਲ ਗਿੱਟੇ ਅਟੈਕ ਮਾਰਿਆ ਰੈੱਡ ਕਾਸਟਿਊਮ ਦੇ ਪਹਿਲਵਾਨ ਨੇ ਤੇ ਉਹਨੂੰ ਅੰਕਾਂ 'ਚ ਤਬਦੀਲ ਦੇਖੋ ਕਰ ਪਾਊਗਾ ਕਿ ਨਹੀਂ, ਲੇਕਿਨ ਰੈੱਡ ਜ਼ੋਨ ਤੋਂ ਬਾਹਰ ਕੱਢ ਕੇ ਇੱਕ ਅੰਕ ਹਾਸਲ ਕਰ ਲਿਆ। ਤਾੜੀਆਂ ਮਾਰੋ ਦਰਸ਼ਕ ਵੀਰੋ ਇੱਕ ਵਾਰੀ, ਜੇ ਕੁਸ਼ਤੀਆਂ ਵਧੀਆ ਲੱਗ ਰਹੀਆਂ ਤੇ ਨਾਲ ਦੀ ਨਾਲ ਹੀ। ਬਹੁਤ ਵਧੀਆ, ਤਾੜੀਆਂ ਮਾਰ ਦਿਓ ਇੱਕ ਵਾਰੀ ਵੀ, ਖੁੱਲ੍ਹ ਕੇ ਤਾੜੀਆਂ ਮਾਰ ਦਿਓ ਤਾਂ ਕਿ ਭਲਵਾਨਾਂ ਨੂੰ ਵੀ ਪਤਾ ਲੱਗੇ ਵੀ ਸਾਡੇ ਲਈ ਆਏ ਆ ਤੇ ਸਵਾਦ ਆ ਰਿਹਾ ਕੁਸ਼ਤੀਆਂ ਦਾ।
ਔਰ
ਸੌਰੀ, 3-0, 3-0 ਦਾ ਸਕੋਰ ਹੈ, 3-0।
3-0।
ਰਿਤਿਕ, ਰਿਤਿਕ ਕਹਾਂ ਹੈ? ਰਿਤਿਕ। ਬਲੂ ਕਾਸਟਿਊਮ ਦਾ ਪਹਿਲਵਾਨ ਪੀਏਪੀ, ਪੀਏਪੀ ਨੂੰ ਬਿਲੋਂਗ ਕਰਦਾ, ਪੰਜਾਬ ਪੁਲਿਸ ਦਾ ਪਹਿਲਵਾਨ ਹੈ ਇਹ ਤੇ ਕੁਸ਼ਤੀ ਦੀ ਬਦੌਲਤ ਹੀ ਇਹਨੂੰ। ਹਾਂਜੀ, ਦੋ ਅੰਕ ਹੋਰ ਹਾਸਲ ਕਰ ਲਏ, 0-9। ਜੇ ਇੱਕ ਅੰਕ ਹੋਰ ਬਣਾ ਲਿਆ ਤੇ ਅੰਕਾਂ ਦੇ ਆਧਾਰ ਤੇ।
ਫਾਲ ਕਰਤਾ ਪਿੱਛੇ ਕਰਕੇ ਬਈ।
ਲਓ ਜੀ, ਤਾੜੀਆਂ ਮਾਰੋ। ਤੀਜੀ ਪੋਜੀਸ਼ਨ ਹਾਸਲ ਕਰਨ ਵਿੱਚ ਕਾਮਯਾਬ। ਕੁਸ਼ਤੀ ਹੋ ਗਈ 90 ਕਿਲੋ ਦੇ ਮੱਲ।
ਔਰ
ਦੋ ਅੰਕ ਹਾਸਲ ਕਰ ਲਏ ਸੰਦੀਪ ਮਾਨ ਨੇ।
2 ਪੁਆਇੰਟ, ਦੋ ਹੋਰ।
ਦੋ ਹੋਰ।
4।
4-0 ਦਾ ਸਕੋਰ। ਬਹੁਤ ਸੋਹਣੀ ਤੇਜ਼ ਕੁਸ਼ਤੀ ਹੈ। ਪਹਿਲਾਂ ਵੀ ਮੁੰਡਾ ਬਹੁਤ ਸੋਹਣਾ ਹੈ, ਤੇਜ਼ ਕੁਸ਼ਤੀ ਲੜਿਆ, ਹੁਣ ਵੀ ਜਿਹੜੀ ਤੇਜ਼ ਕੁਸ਼ਤੀ ਹੈ ਔਰ ਪਿਛਲੇ ਸਾਲ ਦਾ ਵੀ ਕਹਿੰਦੇ ਵਿਨਰ ਹੈ। ਇਹ ਬਹੁਤ ਹੀ ਵਧੀਆ ਹੈ, ਕੇਸਾਧਾਰੀ ਨੌਜਵਾਨ ਹੈ। ਸਤਿਗੁਰ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੇ ਵਿੱਚ ਰੱਖਣ ਕਿ ਸਾਡੇ ਵਾਂਗੂ ਚਾਹੁੰਦਾ ਜੇ ਅਸਮਾਨ ਥੰਮਣਾ, ਇੱਕ ਵਾਰੀ ਪੈਣਾ ਕਾਕਾ ਤੈਨੂੰ ਫੇਰ ਜੰਮਣਾ ਹੈ। ਸਭ ਇੱਕੋ ਵਾਰੀ ਪੌੜੀਆਂ ਨਹੀਂ ਚੜ੍ਹ ਹੋਣੀਆਂ ਕਾਕਾ, ਸਾਡੀਆਂ ਸਾਡੀਆਂ ਰੀਸਾਂ ਨਹੀਂ ਤੇਤੋਂ ਕਰ ਹੋਣੀਆਂ, ਕਿਉਂਕਿ ਰੀਸ ਦੀ ਮਿਹਨਤ ਕਰਨੀ ਚਾਹੀਦੀ ਹੈ। ਉਧਰਲੇ ਪਾਸੇ ਬਹੁਤ ਹੀ ਵਧੀਆ ਹੈ, ਰੈੱਡ ਕਾਸਟਿਊਮ ਕੋਸ਼ਿਸ਼ ਕਰਦਾ ਹੋਇਆ ਸੰਦੀਪ ਮਾਨ, ਭਗਤਾ ਭਾਈ, ਔਰ 2 ਪੁਆਇੰਟ, ਬਹੁਤ ਵਧੀਆ ਹੈ। ਔਰ ਰੈੱਡ ਕਾਸਟਿਊਮ 2 ਪੁਆਇੰਟ ਜਿਹੜੇ ਹਾਸਲ ਕੀਤੇ ਹੈ। ਕੁਸ਼ਤੀ ਕਰੰਟ ਵਾਲੀ ਹੈ, ਕੈਮਰੇ ਫੋਕਸ ਹੈ, ਨਜ਼ਰਾਵਾਂ ਜਿਹੜੀਆਂ ਟਿਕੀਆਂ ਹੋਈਆਂ ਹੈ, ਮਹਾਪੁਰਸ਼ ਖੁਸ਼ ਹੈ। ਉਧਰਲੇ ਪਾਸੇ
ਟੰਗੀ, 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 ਟੰਗੀ ਦਾ ਪਾਇਆ ਤੇ ਫਾਲ ਕਰਨ, ਹਾਈ ਫਾਲ ਕਰਨ ਦੀ ਕੋਸ਼ਿਸ਼
ਕੁਝ ਨਹੀਂ ਹੋਣਾ ਹਾਈ ਜਿਹੜੇ
ਸੰਦੀਪ ਮਾਨ ਵੱਲੋਂ ਤੇ 6 ਸਕੋਰ, 6-0 ਦਾ ਸਕੋਰ ਆ ਪਹਿਲੇ ਰਾਊਂਡ ਦਾ। 6 ਆ ਰੈੱਡ ਕਾਸਟਿਊਮ ਦੇ ਤੇ 0 ਹਾਲੇ ਤੱਕ ਕੈਨੇਡਾ ਦੇ ਪਹਿਲਵਾਨ ਨੇ ਖਾਤਾ ਨਹੀਂ ਖੋਲ੍ਹਿਆ। ਮੈਂ ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦਿਆਂ ਕਿ 74, 79 ਤੇ 86 ਤੇ 92, ਇਹ ਚਾਰ ਵਜ਼ਨਾਂ ਵਿੱਚ ਨੈਸ਼ਨਲ ਚੈਂਪੀਅਨ ਰਹਿ ਚੁੱਕਿਆ ਹੈ ਰੈੱਡ ਕਾਸਟਿਊਮ ਦਾ ਪਹਿਲਵਾਨ ਸੰਦੀਪ ਮਾਨ। ਲਗਾਤਾਰ ਆਪਣੀ ਦਾਅਵੇਦਾਰੀ ਪੇਸ਼ ਕਰਦਾ ਆ ਰਿਹਾ ਪੰਜਾਬ ਵੱਲੋਂ ਤੇ ਪੰਜਾਬ ਨੂੰ, ਪੂਰੇ ਪੰਜਾਬ ਨੂੰ ਤੇ ਮਾਣ ਹੈ ਇਸ ਪਹਿਲਵਾਨ ਤੇ, ਸੰਦੀਪ ਮਾਨ। ਤੇ ਆਉਣ ਵਾਲੀ ਓਲੰਪਿਕ ਵਿੱਚ ਵੀ ਇਹ ਕੁਆਲੀਫਾਈ ਕਰਨ ਦੇ ਚਾਂਸ ਪੂਰੇ ਹੈ।
ਬਹੁਤ ਸੋਹਣੀ ਕੁਸ਼ਤੀ ਹੈ ਕਿ ਸਾਨੂੰ ਲੱਖ ਨਹੀਂ ਚਾਹੀਦਾ ਆਨਾ ਮੋੜ ਦੇ। 8-0। ਕਿ ਸਾਨੂੰ ਲੱਖ ਨਹੀਂ ਚਾਹੀਦਾ ਆਨਾ ਮੋੜ ਦੇ, ਪਹਿਲਾਂ ਵਾਲਾ ਰੱਬਾ ਤੂੰ ਜ਼ਮਾਨਾ ਮੋੜ। ਘੁੰਮ ਦੇਖੀਏ ਇਸਲਾਮਾਬਾਦ, ਪਿੰਡੀ ਤੇ ਪਿਸ਼ੌਰ ਨੂੰ, ਜੋੜ ਬਲਦਾਂ ਦੇ ਗੱਡੇ ਜਾਈਏ ਸਜ ਕੇ ਲਾਹੌਰ ਨੂੰ। ਬਾਬੇ ਨਾਨਕ ਦਾ ਪਿੰਡ ਨਨਕਾਣਾ ਮੋੜ ਦੇ, ਸਾਨੂੰ ਲੱਖ ਨਹੀਂ ਚਾਹੀਦਾ ਆਨਾ ਮੋੜ ਦੇ, ਪਹਿਲਾਂ ਵਾਲਾ ਰੱਬਾ ਤੂੰ ਜ਼ਮਾਨਾ ਮੋੜ ਦੇ। ਔਰ ਮਨਜਿੰਦਰ ਸੋਤਾ ਸਾਹਿਬ ਗੁਰੂ ਘਰਾਂ ਦੇ ਦਰਸ਼ਨ ਕਰਕੇ ਆਏ ਆ ਉਧਰ ਲਹਿੰਦੇ ਪੰਜਾਬ ਦੇ ਵਿੱਚ, ਔਰ ਆਪਦਿਆਂ ਨੇ ਆ ਕੇ ਦੱਸਿਆ ਕਿ ਐਵੇਂ ਸਰਕਾਰਾਂ ਹੀ ਕਰੀ ਜਾਂਦੀਆਂ ਹੈ। ਉਧਰ ਸੋਤਾ ਸਾਹਿਬ ਨੇ ਦੱਸਿਆ ਕਿ ਪਿਆਰ ਬੜਾ ਹੈ, ਆਪਸ ਵਿੱਚ ਹੀ ਬਹੁਤ ਸੋਹਣਾ ਪਿਆਰ ਹੈ, ਪਰ ਸਾਹਮਣੇ ਕੁਸ਼ਤੀ।
ਲਓ ਜੀ, ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਲਓ ਵੀ 90 ਕਿਲੋ ਸਤਾਰੇ ਹਿੰਦ ਦਾ ਟਾਈਟਲ ਆਪਣੇ ਨਾਮ ਕਰਨ ਵਿੱਚ ਕਾਮਯਾਬ ਹੋਇਆ ਸੰਦੀਪ ਮਾਨ, ਭਗਤਾ ਭਾਈ ਕਾ। ਤਾੜੀਆਂ ਮਾਰ ਦਿਓ ਇੱਕ ਵਾਰੀ ਖੁੱਲ੍ਹ ਕੇ ਦੋਨੋਂ ਪਹਿਲਵਾਨਾਂ ਲਈ। ਬਹੁਤ ਵਧੀਆ ਕੁਸ਼ਤੀਆਂ ਦਾ ਮੁਜ਼ਾਹਰਾ ਕੀਤਾ ਇਹਨਾਂ ਨੇ ਤੁਹਾਡੇ ਸਾਹਮਣੇ ਪਰਸੋਂ ਤੋਂ ਲਗਾਤਾਰ ਇਹ ਕੁਸ਼ਤੀਆਂ।
ਲਗਾਤਾਰ।
65 ਕਿਲੋ ਦੀ ਫਾਈਨਲ।
ਔਰ
ਇਸ ਤੋਂ ਬਾਅਦ ਮੈਡਲ ਸੈਰੇਮਨੀ ਹੋਣੀ ਹੈ, ਚਾਰੋਂ ਲੜਕੀਆਂ ਇੱਧਰ ਆ ਜਾਓ।
ਹਾਂਜੀ, ਚਾਰੋਂ ਆ ਗਏ। 65 ਕਿਲੋ ਦੀ ਫਾਈਨਲ ਕੁਸ਼ਤੀ ਹੈ। ਮੈਂ ਪੱਤਰਕਾਰ ਸਰਦਾਰ ਕੁਲਦੀਪ ਸਿੰਘ ਜੀ ਸਾਹਿਬ ਦਾ, ਅਵਤਾਰ ਸਿੰਘ ਜੀ ਅਟਵਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਕੈਰੀ ਔਨ ਗੋਪੀ ਵੀਰ। ਔਰ ਜਿਹੜੇ ਮੈਡਲ ਵਿਨਰ ਚਾਰੋਂ ਦੀਆਂ ਚਾਰੋਂ ਲੜਕੀਆਂ ਗੁਰਪ੍ਰੀਤ ਸਰ ਦੇ ਨਾਲ ਆ ਕੇ ਰਿਪੋਰਟ ਕਰਿਓ ਜੀ ਉਹਨਾਂ ਨੂੰ।
ਹਾਂਜੀ, ਹਾਂਜੀ, ਹੋ ਗਿਆ। ਚਾਰੋਂ ਲੜਕੀਆਂ ਪਹੁੰਚ ਚੁੱਕੀਆਂ, ਬਸ ਇਸ ਕੁਸ਼ਤੀ ਤੋਂ ਬਾਅਦ ਆਪਾਂ ਸੈਰੇਮਨੀ ਕਰਾ ਦਿੰਦੇ।
ਰੈੱਡ ਕਾਸਟਿਊਮ ਦੇ ਵਿੱਚ ਕਪਿਲ ਹੈ, ਦੂਸਰੇ ਪਾਸੇ ਸਾਹਿਲ ਹੈ ਅੰਮ੍ਰਿਤਸਰ। ਬਹੁਤ ਸੋਹਣੀ ਕੁਸ਼ਤੀ ਚੱਲਦੀ ਹੋਈ ਹੈ ਕਿ ਜਿੱਤਣ ਜਿੱਤਣ ਹਰ ਕੋਈ ਖੇਡੇ, ਤੂੰ ਹਾਰਨ ਖੇਡ ਫਕੀਰਾ। ਜਿੱਤਣ ਦਾ ਮੁੱਲ ਕੌਡੀ ਪੈਂਦਾ ਤੇ ਹਾਰਨ ਦਾ ਮੁੱਲ ਹੀਰਾ। ਬਹੁਤ ਵਧੀਆ ਹੈ, ਇਹ ਮੌਜ ਹੈ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ। 28 ਤਰੀਕ ਨੂੰ ਬਹੁਤ ਵੱਡਾ ਜਿਹੜਾ ਕਬੱਡੀ ਕੱਪ ਹੋਣਾ ਸੀਗਾ।
ਫਿਰਕੀ ਦਾ ਕਹਿੰਦੇ ਜਿਹਨੂੰ, ਫਿਰਕੀ ਘੁੰਮਣ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਅੰਕਾਂ 'ਚ ਤਬਦੀਲ ਨਹੀਂ ਕਰ ਸਕੀ ਪਹਿਲਵਾਨ। ਤੇ ਦੋ ਅੰਕ ਹਾਸਲ ਕਰ ਲਏ ਰੈੱਡ ਕਾਸਟਿਊਮ ਦੀ ਪਹਿਲਵਾਨ। 10-2 ਦਾ ਸਕੋਰ ਹੋ ਗਿਆ। 10 ਅੰਕਾਂ ਦਾ ਫਰਕ ਚਾਹੀਦਾ ਹੁੰਦਾ ਪੰਜਾਬ ਕੁਮਾਰੀ ਤੋਂ ਬਾਅਦ। ਲਓ ਜੀ, ਤਾੜੀਆਂ ਮਾਰ ਦਿਓ, ਖੁੱਲ੍ਹ ਕੇ ਤਾੜੀਆਂ ਮਾਰ ਦਿਆ ਕਰੋ ਵੀ ਇੱਕ ਵਾਰੀ। ਪਰਸੋਂ ਤੋਂ ਪਹਿਲਵਾਨ ਇਹ ਲੜ ਰਿਹਾ ਤੇ ਅੱਜ ਤੁਹਾਨੂੰ ਇਹ ਫਾਈਨਲ ਕੁਸ਼ਤੀਆਂ ਦਿਖਾ ਰਿਹਾ, ਤੇ ਤੁਸੀਂ ਇੱਕ ਵਾਰੀ ਤਾੜੀਆਂ ਮਾਰ ਕੇ ਤਾਂ ਘੱਟੋ ਘੱਟ ਇਹਨਾਂ ਦੀ ਥਕਾਵਟ ਦੂਰ ਕਰ। ਵਿਲੀਅਮ ਸਿੱਧੂ ਇੱਥੇ ਆ ਤੇ ਹਰਦੀਪ, ਹਰਦੀਪ ਕਿੱਥੇ? ਹਰਦੀਪ, ਹਰਦੀਪ ਕਿਹੜਾ? ਉਹ ਫਿਰ ਥੱਲੇ ਬੈਠ ਜਾਓ, ਥੱਲੇ ਬੈਠ ਜਾਓ, ਥੱਲੇ ਬੈਠ ਜਾਓ, ਥੱਲੇ ਬੈਠ ਜਾਓ। ਇੱਧਰ ਬੈਠ ਜਾਓ ਤੁਸੀਂ ਆ ਕੇ। ਇਕਬਾਲ ਚੌਧਰੀ, ਇਕਬਾਲ ਚੌਧਰੀ ਕਿੱਥੇ ਹੈ? ਇਕਬਾਲ ਚੌਧਰੀ ਆ ਜਾਓ। ਦੇਖੋ, ਤੁਸੀਂ ਰੈਫਰੀ ਨੂੰ ਗਾਈਡ ਨਾ ਕਰੋ, ਤੁਸੀਂ ਆਪਣਾ ਕੁਸ਼ਤੀ ਲੜਾਓ, ਬੱਚੇ ਨੂੰ ਜਿੰਨਾ ਮਰਜ਼ੀ ਗਾਈਡ ਕਰੋ, ਕੋਈ ਮਨਾਹੀ ਨਹੀਂ। ਰੈੱਡ ਕਾਸਟਿਊਮ ਦੀ ਪਹਿਲਵਾਨ ਫਿਤਲੇ ਫਿਤਲੇ ਦਾਅ ਮਾਰ ਕੇ ਲੀਡ ਕਰਨ ਦੀ ਕੋਸ਼ਿਸ਼ ਕਰਦੀ ਹੋਈ ਤੇ ਮੈਨੂੰ ਲੱਗਦਾ ਲੀਡ ਹੋ ਹੀ ਜਾਣੀ ਹੈ। ਕਿੰਨੇ ਸਕੋਰ ਹੋ ਗਏ? 8-0 ਹੋ ਗਏ। ਦੋ ਅੰਕ ਹੋਰ ਹਾਸਲ ਕਰ ਲਏ ਤਾਂ ਜੇਤੂ ਹੋ
ਚੜ੍ਹ ਜਾ, ਚੜ੍ਹ ਜਾ ਉੱਪਰ। ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ, ਦੱਬਣਾ ਨਹੀਂ, ਦੱਬਣਾ ਨਹੀਂ, ਦੱਬ ਲੈ, ਦੱਬ ਲੈ, ਦੱਬ ਲੈ, ਦੱਬ ਲੈ, ਪਰਾਂ ਦੱਬ ਲੈ, ਦੱਬ ਲੈ, ਦੱਬ ਲੈ, ਦੱਬ ਲੈ, ਦੱਬ ਲੈ ਪੁੱਤ, ਦੱਬ ਲੈ, ਕੰਮ ਹੋ ਗਿਆ। ਦੱਬ ਲੈ, ਦੱਬ ਲੈ, ਸ਼ਾਬਾਸ਼, ਦੱਬ, ਦੱਬ ਇਹਨੂੰ, ਚੱਕ।
ਕੋਈ ਕੋਈ ਦਾਅ ਕਹਿੰਦੇ
ਪਿੱਛੇ ਦੱਬ ਕੇ ਦੱਬ ਲੈ। ਫਰਾ ਦੱਬ ਲੈ, ਦੱਬ ਲੈ, ਛੱਡੀਂ ਨਾ। ਦੱਬ ਲੈ, ਦੱਬ ਲੈ, ਹੋ ਗਿਆ ਕੰਮ, ਹੋ ਗਿਆ ਕੰਮ, ਦੱਬ ਲੈ। ਦੱਬ, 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 ਪਰਲੇ ਪਾਸੇ ਨੂੰ, ਫਰਾ ਪਰਲੇ ਪਾਸੇ ਨੂੰ, ਫਰਾ ਪਰਲੇ ਪਾਸੇ ਨੂੰ।
ਜੰਗ ਬਲੰਗਾ ਕਹਿੰਦੇ।
ਦੱਬ, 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 ਮੇਰਾ ਪੁੱਤ, ਛੱਡ ਨਾ।
ਬਚ ਗਈ, ਬਚਾਅ ਕੀਤਾ। ਚੈੱਕ ਦੇਖੋ। ਹੈਲੋ, ਹੈਲੋ, ਹੈਲੋ। ਭਾਜੀ, ਮਾਈਕ ਨਾ ਕੱਟੇ ਹੁਣ। ਕੁਸ਼ਤੀ ਦਾ ਫਾਈਨਲ ਆ, ਮਾਈਕ ਕੱਟ ਕੇ ਤੇ ਕੰਮ ਖਰਾਬ ਹੋ ਜਾਣਾ। Hello, hello, hello.
Iqbal Chaudhary ਜਿਹੜਾ ਹੈ, ਉਹ ਰੈੱਡ ਕਾਸਟਿਊਮ ਦੇ ਵਿੱਚ ਹੈ ਔਰ ਦੂਸਰੇ ਪਾਸੇ ਅਰਸ਼ਦੀਪ ਪਟਿਆਲਾ ਹੈ। ਇਹ ਬਲੂ ਕਾਸਟਿਊਮ ਦੇ ਵਿੱਚ ਜਿਹੜੀ ਇਹ ਟਾਈਟਲ ਦੀ ਕੁਸ਼ਤੀ ਹੈ। ਬਹੁਤ ਵੱਡਾ ਸਤਿਕਾਰ। ਨਾਲੇ ਮੈਂ ਰਾਣਾ ਭਲਵਾਨ ਜੀ ਤੁਹਾਨੂੰ ਬੇਨਤੀ ਕਰਦਾ, ਇੱਕ ਵਾਰੀ ਆਓ, ਅਖਾੜੇ ਪਾਤਸ਼ਾਹ ਨੂੰ ਸਲਾਮੀ ਦੇ ਕੇ ਜਾਇਓ। ਰਾਣਾ ਭਲਵਾਨ ਜੀ, ਕੋਈ ਨਹੀਂ, ਇਹ ਮਾਣ ਹੈ ਤੁਹਾਡਾ ਬਣਦਾ, ਕੀਰਤੀ ਵਰਗੇ, ਕਾਲੂ ਵਰਗੇ ਔਰ ਕਹਿੰਦੇ
ਚਾਹੀਦਾ ਸੀਗਾ। ਜਿਹੜਾ ਤੁਸੀਂ ਨੀਲੀ ਕਾਸਟਿਊਮ ਦਾ ਪਹਿਲਵਾਨ ਦੇਖ ਰਹੇ ਹੋ, ਇਹ ਤਕਰੀਬਨ ਹੋਇਆ ਦੁਬਾਰਾ ਫਿਰ ਤੇ ਰੈੱਡ ਕਾਸਟਿਊਮ ਦਾ ਪਹਿਲਵਾਨ ਇਸ ਵਾਰੀ ਕੁਝ ਕਰਕੇ ਦਿਖਾਵੇਗਾ ਲੱਗਦਾ। ਪੂਰੀ ਅਟੈਕਿੰਗ ਮੋਡ ਦੇ ਵਿੱਚ ਜਨੇਊ ਬੰਨ੍ਹਣ ਦੀ ਕੋਸ਼ਿਸ਼, ਬਹੁਤ ਵਧੀਆ ਸਿੰਗਲ ਲੈਗ ਚੱਕ ਕੇ ਸਕੋਰ ਲੈਣ ਦੀ ਕੋਸ਼ਿਸ਼ ਕਰਦਾ ਹੋਇਆ ਅੰਸ਼। ਦੇਖੋ ਵੀ ਹਲੇ ਵੀ ਪੂਰੀ ਜੱਦੋਜਹਿਦ ਜਾਰੀ, ਵੈਰੀ ਗੁੱਡ। ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਦੇਖੋ, ਦੇਖੋ ਕਿੰਨਾ ਹਲਕੀ ਉਮਰ ਦਾ ਪਹਿਲਵਾਨ ਆ ਤੇ ਹਲਕੇ ਵਜ਼ਨ ਦਾ, ਲੇਕਿਨ ਆਪਣੇ ਤੋਂ ਵੱਡੇ ਤੇ ਧਾਵਾ ਬੋਲ ਰਿਹਾ। ਬਹੁਤ ਵਧੀਆ ਫਾਈਨਲ ਕੁਸ਼ਤੀ ਪੰਜਾਬ ਕੁਮਾਰ ਦੀ ਵਾਕਈ ਦੇਖਣ ਨੂੰ ਪਤਾ ਲੱਗਦਾ ਤੇ ਕੁਸ਼ਤੀ ਚਾਰੋਂ ਖਾਨੇ ਚਿੱਤ। ਤਾੜੀਆਂ ਮਾਰ ਦਿਓ ਖੁੱਲ੍ਹ ਕੇ ਵੀ ਇੱਕ ਵਾਰੀ। ਪੰਜਾਬ ਕੁਮਾਰ ਦਾ ਟਾਈਟਲ ਆਪਣੇ ਨਾਮ ਕੀਤਾ ਅਰਸ਼ਦੀਪ ਪਟਿਆਲਾ।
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 ਹੁਣ ਮੈਂ ਬੇਨਤੀ ਕਰਾਂਗਾ ਪਹਿਲਵਾਨ ਬਘੇਲ ਸਿੰਘ ਜੀ, ਇੱਕ ਮਿੰਟ ਜੀ, ਪਹਿਲਵਾਨ ਬਘੇਲ ਸਿੰਘ ਜੀ ਕਾਲੇ ਵਾਲ ਲੱਲੀਆਂ, ਰਾਣਾ ਭਲਵਾਨ ਜੀ ਆਓ ਸਟੇਜ ਤੇ।
ਕੋਸ਼ਿਸ਼ ਕਰਦਾ ਹੈ ਉੱਪਰ ਦੀ, ਲੇਕਿਨ ਉਹਨਾਂ ਨੇ ਵਧੀਆ ਡਿਫੈਂਸ ਕੀਤਾ ਤੇ ਦੋ ਅੰਕਾਂ ਦੇ ਨਾਲ ਹੀ ਸੰਤੁਸ਼ਟੀ ਕਰਨੀ ਪਈ ਰੈੱਡ ਕਾਸਟਿਊਮ ਦੇ ਪਹਿਲਵਾਨ ਨੂੰ।
3-0।
ਹਾਂਜੀ, 3-0।
ਕੌਣ ਜਿੱਤਦਾ ਹੈ, ਕੌਣ ਅੱਜ ਦੇ ਇਸ ਅਖਾੜੇ ਦੇ ਵਿੱਚੋਂ ਆਪਣੇ ਨਾਮ ਜਿੱਤ ਪ੍ਰਾਪਤ ਕਰਦਾ ਕਿ ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ। ਪਹਿਲਾ ਵਾਰ ਕਲਮਾਂ ਨਾਲ, ਪਿੱਛੋਂ ਵਾਰ ਖੰਡੇ ਨਾਲ, ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ ਸਦਾ, ਸ਼ੌਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ। ਤੋਂ 3-2 ਦਾ ਸਕੋਰ ਜਿਹੜਾ ਹੈ ਉਹ ਹੋ ਚੁੱਕਾ ਹੈ।
ਹਾਂਜੀ, 3-2 ਦਾ ਸਕੋਰ ਆ ਹਾਲੇ ਤੱਕ ਇਸ। ਹਾਂਜੀ, ਬਹੁਤ ਵਧੀਆ ਅਟੈਕ ਕਰਨ ਦੀ ਕੋਸ਼ਿਸ਼ ਕਰਦਾ ਹੋਇਆ ਬਲੂ ਕਾਸਟਿਊਮ ਦਾ ਪਹਿਲਵਾਨ, ਇੱਕ ਅੰਕ ਦੇ ਨਾਲ ਹਾਰਦਾ ਪਿਆ ਹਾਲੇ ਤੇ ਕਮਬੈਕ ਕਰਨ ਦੀ ਪੂਰੀ ਕੋਸ਼ਿਸ਼ ਦੇ ਵਿੱਚ ਵਿਲੀਅਮ ਸਿੱਧੂ।
20 ਸੈਕਿੰਡ ਬਾਕੀ ਜੀ।
20 ਸੈਕਿੰਡ ਬਾਕੀ। ਦੇਖੋ, 20 ਸੈਕਿੰਡ ਦਾ ਜਿਹੜਾ ਫਾਇਦਾ ਕੌਣ ਚੱਕਦਾ ਤੇ ਬਹੁਤ ਵਧੀਆ ਅਟੈਕਿੰਗ ਮੋਡ।
10 ਸੈਕਿੰਡ ਬਾਕੀ ਵੀ।
10 ਸੈਕਿੰਡ ਬਾਕੀ ਤੇ ਗਿੱਟਾ ਚੱਕ ਕੇ ਸਕੋਰ ਲੈਣ ਦੀ ਕੋਸ਼ਿਸ਼ ਤੇ ਲਓ ਵੀ। ਨਹੀਂ, ਨਹੀਂ, ਉਹਨਾਂ ਵਧੀਆ ਬਚਾਅ ਤੇ ਦੋ ਅੰਕ ਰੈੱਡ ਦੇ। ਸਮਾਂ ਸਮਾਪਤ। ਹਲੇ ਪਿਆ 2 ਸੈਕਿੰਡ। ਪਿਆ, ਪਿਆ।
2 ਸੈਕਿੰਡ ਜੀ ਬਾਕੀ।
ਖੜੇ ਹੋ, ਖੜੇ ਹੋ ਵੀ। ਪਹਿਲਵਾਨ ਮੈਨੂੰ ਲੱਗਦਾ ਵੀ ਥਕਾਵਟ ਮਹਿਸੂਸ ਕਰ ਰਿਹਾ ਹੈ। ਲਓ ਜੀ, ਸਮਾਂ ਸਮਾਪਤ। ਤਾੜੀਆਂ ਮਾਰ ਦਿਓ ਇੱਕ ਵਾਰੀ। ਤੁਹਾਡੇ ਆਪਣੇ ਜ਼ਿਲ੍ਹੇ ਫਗਵਾੜੇ ਦਾ ਪਹਿਲਵਾਨ ਤੀਜੀ ਪੋਜੀਸ਼ਨ ਹਾਸਲ ਕੀਤੀ ਆ, ਵਿਲੀਅਮ ਸਿੱਧੂ ਫਗਵਾੜਾ ਦੀ ਪਹਿਲਵਾਨ ਬਲੂ ਕਾਸਟਿਊਮ ਦੇ ਵਿੱਚ ਬੋੜਾ ਮਾਰਦਾ ਸੀ ਤੇ ਇਸ ਕੁਸ਼ਤੀ ਨੂੰ ਰੈਫਰੀ ਦੇਖੋ, ਟਾਕ ਮਾਰਨ ਦੀ ਕੋਸ਼ਿਸ਼ ਤੇ ਦੋ ਅੰਕ ਹਾਸਲ ਕਰ ਲਏ ਬਲੂ ਕਾਸਟਿਊਮ ਦੀ ਪਹਿਲਵਾਨ ਨੇ। ਚਿੱਤ ਕਰਨ ਦੀ ਕੋਸ਼ਿਸ਼, ਲੇਕਿਨ ਓਨਾ ਹੀ ਵਧੀਆ ਬਚਾਅ ਕਰਦੀ ਹੋਈ, ਲੇਕਿਨ ਹਲੇ ਜਦ ਤੱਕ ਪੂਰੀ ਕੁਸ਼ਤੀ ਟਿਕਦੀ ਨਹੀਂ, ਉਦੋਂ ਤੱਕ ਤੁਸੀਂ ਬਾਈਫਾਲ ਤੇ ਕੁਸ਼ਤੀ ਬਾਈਫਾਲ। ਤਾੜੀਆਂ ਮਾਰ ਦਿਓ ਵੀ ਇੱਕ ਵਾਰੀ। ਬਹੁਤ ਵਧੀਆ, ਕੁਝ ਹੀ ਸਮੇਂ ਦੇ ਵਿੱਚ ਜਿਹੜੀ ਆ ਕੁਸ਼ਤੀ ਆਪਣੇ ਨਾਮ ਕੀਤੀ ਮੇਰਠ ਦੀ ਪਹਿਲਵਾਨ ਨੇ।
ਅਤੀਸ਼ਾ ਜਿੱਤ ਪ੍ਰਾਪਤ ਕੀਤੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰਦਾਰ ਕੁਲਦੀਪ ਸਿੰਘ ਜੀ ਠਵਾਣਾ ਸਾਹਿਬ, ਇਹ ਸਾਰੇ ਗੰਗਾ ਸਿੰਘ। 18 ਮਾਰਚ ਤੋਂ ਲੈ ਕੇ 27 ਮਾਰਚ ਤੱਕ ਜਿਹੜਾ ਹੈ ਇਹ ਫੁੱਟਬਾਲ ਦਾ ਮੈਚ ਚੱਲੂਗਾ। ਔਰ ਬਾਂਕਾ ਸੋਤਾ ਸਾਹਿਬ, ਡੇ ਨਾਈਟ ਨਾਈਟ ਉਹ ਸਾਰੀਆਂ ਟੀਮਾਂ ਨੂੰ ਦਿੱਤਾ ਜਾਊਗਾ, ਇਹ ਨੋਟ ਕਰਦੇ ਜਾਇਓ। ਸਾਡਾ ਵੀਰ ਹੈ ਹਰਵਿੰਦਰ ਲੱਡੂ ਔਰ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਫੁੱਟਬਾਲ ਦਾ ਮੈਚ ਹੈ। ਆਪ ਸਭ ਨੂੰ ਪਿਆਰ ਭਰੇ ਸੱਦੇ ਜੀ।
ਹਾਂਜੀ, ਫਿਰ ਭਾਰਤ ਕੁਮਾਰੀ, ਫਿਰ ਭਾਰਤ ਕੇਸਰੀ ਲੜਕੀਆਂ, ਫਿਰ ਲਾਸਟ ਵਿੱਚ ਭਾਰਤ ਕੇਸਰੀ ਲੜਕੇ। ਇਹ ਸਾਰੇ ਪਹਿਲਵਾਨ ਨੋਟ ਕਰ ਲਿਓ। ਸਭ ਤੋਂ ਪਹਿਲਾਂ ਥਰਡ ਫੋਰਥ ਵਾਲੀ ਕੁਸ਼ਤੀ ਹੋਇਆ ਕਰੂਗੀ, ਫਿਰ ਉਸ ਵਜ਼ਨ ਦੀ ਫਾਈਨਲ ਕੁਸ਼ਤੀ ਹੋਇਆ ਕਰੂਗੀ। ਤੇ ਕੁਸ਼ਤੀ ਡੇਂਜਰ ਦੇ ਵਿੱਚ ਪਈ ਤੇ ਮੇਰਠ ਦੀ ਪਹਿਲਵਾਨ ਪੂਰੀ ਫਾਲ ਕਰਨ ਦੀ ਕੋਸ਼ਿਸ਼ ਕਰਦੀ ਹੋਈ। ਬਹੁਤ ਵਧੀਆ ਕੁਸ਼ਤੀ, ਜਿਹੜੀ ਵੀ ਪਹਿਲਵਾਨ ਜਿੱਤੂਗੀ। ਤੇ ਲਓ ਜੀ, ਕੁਸ਼ਤੀ ਬਾਈਫਾਲ। ਤਾੜੀਆਂ ਮਾਰ ਦਿਓ ਇੱਕ ਵਾਰੀ ਦਰਸ਼ਕ ਵੀਰੋ। ਫਾਈਨਲ ਵਿੱਚ ਪ੍ਰਵੇਸ਼ ਕੀਤਾ ਇਸ ਮੇਰਠ ਦੀ ਪਹਿਲਵਾਨ ਨੇ।
ਸੰਭਾਲ ਲਓ ਇੱਥੇ ਤੇ। ਲੱਗ ਗਈ।
ਪੂਰੀ ਆ ਹਾਲੇ ਤੱਕ ਦਾ ਇਸ ਕੁਸ਼ਤੀ ਦਾ ਤੇ ਦੋ ਅੰਕ ਹੋਰ ਹਾਸਲ ਕਰ ਲਏ ਤਨੂ। ਤਨੂ ਨੇ 7। ਇਹ ਵੀ ਆਪਣੇ ਆਪ ਨੂੰ ਤਿਆਰ ਰੱਖਣ। ਉਸ ਤੋਂ ਬਾਅਦ ਸੈਮੀ ਫਾਈਨਲ ਤੇ ਫਾਈਨਲ ਮੁਕਾਬਲੇ ਹੋਣੇ ਆ। ਫਾਈਨਲ ਤੇ ਥਰਡ ਫੋਰਥ ਪੋਜੀਸ਼ਨ ਲਈ ਜਿਹੜੇ ਮੁਕਾਬਲੇ ਖੇਡੇ ਜਾਣੇ ਆ। ਸਿਰਫ ਤਿੰਨ ਕੁਸ਼ਤੀਆਂ ਰਹਿ ਗਈਆਂ। ਉਸ ਤੋਂ ਬਾਅਦ ਪੂਰੀਆਂ ਜਿਹੜੇ ਵੀ ਕੱਲ੍ਹ ਤੋਂ ਦੰਗਲ ਇਹ ਸ਼ੁਰੂ ਹੋਏ ਸੀ, ਪਹਿਲਵਾਨ ਲੜ ਲੜ ਕੇ ਆਏ ਆ।
ਤਿੰਨ ਕੁਸ਼ਤੀਆਂ ਬਾਅਦ ਪਰਸੋਂ ਤੋਂ, ਪਰਸੋਂ ਤੋਂ, ਹਾਂਜੀ ਹਾਂਜੀ, ਪਰਸੋਂ ਤੋਂ ਸ਼ੁਰੂ ਹੋਏ ਆ ਮੁਕਾਬਲੇ ਇਹ, ਦੇਖ ਕੇ ਥੋੜਾ ਜਿਹਾ, ਤੇ ਪਰਸੋਂ ਤੋਂ ਲਗਾਤਾਰ ਪਹਿਲਵਾਨ ਕੁਸ਼ਤੀਆਂ ਲੜ ਲੜ ਕੇ ਅੱਜ ਇਹ ਫਾਈਨਲ ਮੁਕਾਬਲੇ ਤੱਕ ਪਹੁੰਚੇ ਆ, ਜਿਹੜਾ ਕਰੀਮ ਕਰੀਮ ਉੱਪਰ।
ਪਾਰਸ ਜਿਊਲਰ ਔਰ ਕੁਲਵਿੰਦਰ ਸਿੰਘ ਜੀ ਯੂਕੇ, ਉਹਨਾਂ ਦਾ ਮਾਨ ਸਨਮਾਨ। ਪਾਰਸ ਜਿਊਲਰ, ਆਓ ਜੀ ਰੱਕੜ ਸਾਹਿਬ, ਪਰਮਜੀਤ ਸਿੰਘ ਜੀ ਰੱਕੜ ਸਾਹਿਬ, ਉਹ ਵੀ ਆਪਣਾ ਮਾਨ ਸਨਮਾਨ। ਮੈਂ ਉੱਧਰੋਂ 6 ਮਿੰਟ ਲਏ ਆ ਬੜਾ ਮੰਗ ਕੇ, ਕਿਉਂਕਿ ਜਿਹੜੀ ਕੰਪੀਟੀਸ਼ਨ ਹੈ ਇਸ ਵੇਲੇ ਪੀਕ ਤੇ ਚੱਲ ਰਿਹਾ ਹੈ।
ਜੀ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ ਤੇ 6-7 ਹੋ ਗਏ ਸਕੋਰ ਜੀ, ਕਮਲ।
ਔਰ ਪਾਰਸ ਜਿਊਲਰ, ਉਹਨਾਂ ਦਾ ਮਾਨ ਸਨਮਾਨ ਜਿਹੜਾ ਹੈ, ਸਾਡਾ ਤੇ ਛੋਟਾ
6-7 ਦਾ ਸਕੋਰ ਹੈ ਤੇ 6-8।
ਔਰ ਪੂਰਾ ਨਾਮ ਧਰਮਿੰਦਰ ਹੈ, ਪਰ ਅਸੀਂ ਤੇ ਟੋਨੀ ਭਾ ਦੇ ਨਾਲ ਹੀ ਜਾਣਦੇ ਆ।
ਬਹੁਤ ਵਧੀਆ
ਪਿਆਰ ਦੇ ਨਾਲ ਜਿਹੜੇ ਰੱਖੇ ਹੋਏ ਨਾਮ ਹੈ।
6-8 ਦਾ ਸਕੋਰ ਤੇ ਬਹੁਤ
ਉਹ ਵੀ ਆਪਣਾ ਮਾਨ ਸਨਮਾਨ ਲੈ ਲੈਣ। ਨਾਲ ਯੂਕੇ ਤੋਂ ਪ੍ਰਮਾਤਮਾ ਨਾਮ ਜਾਣਦਾ, ਆਓ ਜੀ ਸਰਪੰਚ ਸਾਹਿਬ, ਮਾਨ ਸਨਮਾਨ ਕਮਲਜੀਤ ਸਿੰਘ ਜੀ।
ਸੱਟ ਲੱਗਦੀ ਤੈਨੂੰ।
ਔਰ ਕਮਲਜੀਤ ਸਿੰਘ ਜੀ ਯੂਕੇ ਜੀ, ਮਾਨ ਸਨਮਾਨ, thank you.
10, 11, 11 ਹੋ ਗਏ, 6-11।
ਔਰ ਸਰਦਾਰ ਗੁਰਮੇਲ ਸਿੰਘ ਜੀ ਚਾਹਲ ਸਾਹਿਬ।
ਆਓ।
ਔਰ ਜਿਹੜਾ ਇਨਾਮ ਹੈ ਸਰਦਾਰ, ਔਰ ਪਹਿਲਾ ਇਨਾਮ ਜਿਹੜਾ ਹੈ ਸਰਦਾਰ ਗੁਰਮੇਲ ਸਿੰਘ ਜੀ ਜੀਆਂ ਦੇ ਵੱਲੋਂ ਜਿਹੜਾ ਹੈ।
6-11 ਦਾ ਸਕੋਰ ਹੈ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਅਭਿਸ਼ੇਕ ਰਾਣਾ ਭਗਤਾ ਭਾਈ ਕਾ ਤੇ ਮੋਨੂ।
ਮੈਂ ਮਿਸਟਰ ਵਿਪਨ ਕੁਮਾਰ ਜਰਮਨੀ। ਮੈਂ ਬੇਨਤੀ ਕਰਦਾ ਮਿਸਟਰ ਵਿਪਨ ਕੁਮਾਰ ਜਰਮਨੀ, ਉਹਨਾਂ ਦੇ ਵੱਲੋਂ ਸੈਕੰਡ ਇਨਾਮ ਜਿਹੜਾ ਹੈ।
4, 15 ਹੋ ਗਏ। ਬਹੁਤ ਵਧੀਆ ਸਕੋਰ ਤੇ 6-15। ਅਗਰ ਇੱਕ ਅੰਕ ਹੋਰ ਹਾਸਲ ਕਰ ਲੂਗਾ ਤੇ ਲੀਡ।
ਗੋਪੀ ਜੀ, 2 ਮਿੰਟ, ਵਿਪਨ ਕੁਮਾਰ ਜਰਮਨੀ, ਉਹ ਵੀ ਆਪਣਾ ਮਾਨ ਸਨਮਾਨ, ਜਿਨ੍ਹਾਂ ਦੇ ਵੱਲੋਂ ਦੂਸਰਾ ਇਨਾਮ ਹੈ।
ਤਾੜੀਆਂ ਮਾਰ ਦਿਓ ਦਰਸ਼ਕ ਵੀਰੋ ਇੱਕ ਵਾਰੀ। ਮੋਨੂ ਪੀਏਪੀ ਨੇ ਫਾਈਨਲ ਵਿੱਚ ਪ੍ਰਵੇਸ਼ ਕਰ ਲਿਆ ਤੇ ਰਿਸ਼ੂ ਜਾਖੜ।
ਸਰਦਾਰ ਮੱਖਣ ਸਿੰਘ ਜੀ।
ਕੁਸ਼ਤੀ ਦੇਖਣ ਨੂੰ ਮਿਲੂਗੀ ਜੀ, ਮੋਨੂ ਪੀਏਪੀ।
ਸਰਦਾਰ ਮੱਖਣ ਸਿੰਘ ਜੀ, ਬੜਾ ਪਿੰਡ। ਮੈਂ ਅਵਤਾਰ ਸਿੰਘ ਜੀ ਗਿੱਲ ਸਾਹਿਬ ਦਾ ਬਹੁਤ ਵੱਡਾ ਧੰਨਵਾਦ ਕਰਦਾ ਹਾਂ।
ਔਰ ਹਰਵਿੰਦਰ ਸਿੰਘ ਜੀ ਲੱਡੂ ਕੈਨੇਡਾ, ਸੌਰੀ, ਅਮਰੀਕਾ, ਕੱਲ੍ਹ ਕੈਨੇਡਾ ਵਾਲਿਆਂ ਦੇ ਨਾਲ ਸੀ, ਅਮਰੀਕਾ ਵਾਲੇ। ਹਾਂਜੀ, ਮਾਨ ਸਨਮਾਨ ਜਿਹੜਾ ਹਰਵਿੰਦਰ ਸਿੰਘ ਜੀ ਲੱਡੂ, ਪੰਡੋਰੀ ਗੰਗਾ ਸਿੰਘ ਪਿੰਡ ਹੈ। ਮਾਨ ਸਨਮਾਨ ਫੁੱਟਬਾਲ ਦਾ ਬਹੁਤ ਵਧੀਆ ਮੈਚ ਜਿਹੜਾ ਹੈ ਉਹ ਕਰਾਉਂਦੇ ਹੈ। ਸੋ ਬਹੁਤ ਵੱਡਾ ਸਤਿਕਾਰ। ਸਰਦਾਰ ਦਰਸ਼ਨ ਸਿੰਘ ਜੀ ਬੱਬੀ ਸ਼ਟਲ, ਉਹਨਾਂ ਦਾ ਵੀ ਬਹੁਤ ਵੱਡਾ ਸਤਿਕਾਰ, ਇੱਕ ਮਾਣ ਜਿਹੜਾ ਹੈ ਕੀਤਾ ਜਾ ਰਿਹਾ। ਨਾਲ ਲੰਬੜਦਾਰ ਬੰਕਾ ਸੋਤਾ ਜੀ ਆਓ।
ਹੈਲੋ।
ਇਹ ਹਰਵਿੰਦਰ ਲੱਡੂ ਹੈ, ਸਾਡਾ ਵੀਰ ਹੈ। ਨਾਲ ਹੈਪੀ ਨਾਗਰਾ, ਨਾਗਰਾ ਪੈਲਸ, ਹੈਪੀ ਨਾਗਰਾ ਜੀ ਆਓ। ਹੈਪੀ ਨਾਗਰਾ ਨਾਲ ਬਹੁਤ ਹੀ ਸਤਿਕਾਰਯੋਗ, ਨਿਕਨੇਮ ਪਿਆਰ ਵਾਲੇ ਹੁੰਦੇ, ਬੱਬੀ ਸ਼ਟਲ ਜੀ ਦਾ ਵੀ ਜਿਹੜਾ ਹੈ ਮਾਨ ਸਨਮਾਨ ਕੀਤਾ ਜਾਵੇਗਾ। ਆਓ ਜੀ। ਮਨਜਿੰਦਰ ਸਿੰਘ ਜੀ ਸਹੋਤਾ, ਬਹੁਤ ਪਿਆਰੀ ਸ਼ਖਸੀਅਤ ਹੈ ਮਨਜਿੰਦਰ ਸਿੰਘ ਜੀ ਸਹੋਤਾ ਹੈ, ਅਮਰੀਕਾ ਕੋਈ ਨਹੀਂ। ਸੋ ਉਹਨਾਂ ਦਾ ਮਾਨ ਸਨਮਾਨ ਜਿਹੜਾ ਕੀਤਾ ਜਾਊਗਾ। ਕਬੱਡੀ ਦੇ ਥੰਮ੍ਹ ਪ੍ਰਮੋਟਰ ਹੈ ਸਾਡੇ ਅੰਕਲ ਜੀ ਸਰਦਾਰ ਮੋਹਨ ਸਿੰਘ ਜੀ ਕੰਦੋਲਾ ਸਾਹਿਬ, ਔਰ ਬਹੁਤ ਤਕੜੀ ਜਿਹੜੀ ਅਕੈਡਮੀ ਨੂੰ ਰਨ ਕਰਦੇ, ਉਹਨਾਂ ਦਾ ਮਾਨ ਸਨਮਾਨ ਜਿਹੜਾ ਹੈ ਕੀਤਾ ਜਾਊਗਾ। ਕੰਦੋਲਾ ਸਾਹਿਬ ਆਓ, ਮੋਹਨ ਸਿੰਘ ਜੀ ਕੰਦੋਲਾ ਸਾਹਿਬ ਆਓ, ਆਓ, ਕੋਈ ਨਹੀਂ ਅੰਕਲ ਆਓ। ਬਹੁਤ ਵੱਡੀ ਦੇਣ ਹੈ ਤੁਹਾਡੀ ਕਬੱਡੀ ਨੂੰ, ਸਪੋਰਟਸ ਨੂੰ, ਔਰ ਅੱਜ ਦੇ ਜਿਹੜੇ ਪਹਿਲੇ ਚਾਰੋਂ ਦੇ ਚਾਰੋਂ ਇਨਾਮ, ਉਹਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਹੈ। ਮੈਂ ਬਹੁਤ ਵੱਡਾ ਸਤਿਕਾਰ ਜਿਹੜਾ ਇੱਕ ਪਿਆਰ ਹੈ, ਜਦੋਂ ਡਰਾਇੰਗ ਰੂਮ ਦੇ ਵਿੱਚ ਲੱਗੀ ਹੋਈ ਤਸਵੀਰ ਆਪਾਂ ਦੇਖਾਂਗੇ, ਫਿਰ ਜਿਹੜਾ ਵਧੋ ਵਧੀ ਆਪਣਾ ਖਿਆਲ ਹੈ ਗੁਰੂ ਘਰ ਦੇ ਨਾਲ ਜੁੜੇਗਾ। ਸੋ ਇੱਕ ਮਾਨ ਸਨਮਾਨ, ਉਧਰ ਕੁਸ਼ਤੀ ਬਹੁਤ ਵਧੀਆ।
ਚਾਰ ਅੰਕ ਹਾਸਲ ਕਰ ਲਏ। ਤਾੜੀਆਂ ਮਾਰ ਦਿਓ ਦਰਸ਼ਕ ਵੀਰੋ ਇੱਕ ਵਾਰੀ। ਕੁਸ਼ਤੀ ਵਧੀਆ ਲੱਗਦੀ ਹੈ ਤੇ ਆਪਣੇ ਆਪ ਹੀ ਤੁਹਾਡੇ ਤਾੜੀਆਂ ਦੇ ਹੱਥ ਆ ਜਾਣੇ ਚਾਹੀਦੇ।
ਸਰਦਾਰ ਸਤਨਾਮ ਸਿੰਘ ਜੀ ਹੇੜੀਆਂ, ਸਤਨਾਮ ਸਿੰਘ ਜੀ ਹੇੜੀਆਂ। ਔਰ ਪ੍ਰਿੰਸੀਪਲ ਤਰਸੇਮ ਸਿੰਘ ਜੀ ਭਿੰਡਰ ਸਾਹਿਬ।
4-7 ਦਾ ਸਕੋਰ ਹੋ ਗਿਆ।
ਹਾਂਜੀ, ਨਾਲ ਸੁਰਜੀਤ ਸਿੰਘ ਜੀ ਰੱਕੜ, ਸੁਰਜੀਤ ਸਿੰਘ ਜੀ ਰੱਕੜ, ਨਾਲ ਪ੍ਰਿੰਸੀਪਲ ਤਰਸੇਮ ਸਿੰਘ ਜੀ ਭਿੰਡਰ ਸਾਹਿਬ।
ਇਸ ਤੋਂ ਬਾਅਦ ਭਾਰਤ ਕੁਮਾਰੀ।
ਔਰ ਕੁਲਵਿੰਦਰ ਸਿੰਘ ਜੀ ਯੂਕੇ।
ਤਨੂ ਵਰਸਸ ਗੁਰਸ਼ਰਨ।
ਕੁਲਵਿੰਦਰ ਸਿੰਘ ਜੀ ਯੂਕੇ।
ਸੋਨੂ।
ਸੈਂਡੀ ਭਾਜੀ।
ਪਹਿਲਵਾਨ ਬੁੱਧ ਸਿੰਘ ਜੀ ਧੁਲੇਤਾ, ਉਹਨਾਂ ਨੂੰ ਬੇਨਤੀ ਹੈ ਕਿ ਆਉਣਗੇ ਪਹਿਲਵਾਨ ਬੁੱਧ ਸਿੰਘ ਜੀ ਧੁਲੇਤਾ।
ਸੈਮੀਫਾਈਨਲ ਕੁਸ਼ਤੀ ਆ ਪੰਜਾਬ ਕੁਮਾਰੀ
ਦੇ ਵਿੱਚ। ਬਹੁਤ ਸੋਹਣੀ ਕੁਸ਼ਤੀ ਜਿਹੜੀ ਉਹ ਚੱਲਦੀ ਹੋਈ। ਮਖਸੂਸਪੁਰੀ ਸਾਹਿਬ ਦਾ ਪਿੰਡ ਬਿਲਕੁਲ ਨਜ਼ਦੀਕ ਹੈ, ਦੇਵੀ ਮਖਸੂਸਪੁਰੀ ਸਾਹਿਬ ਦਾ ਹੈ। ਕਵਿਤਾ ਇੱਕ ਜਿਹੜੀ ਬਹੁਤ ਸੋਹਣੀ ਸੀ ਕਿ ਰੋ ਰੋ ਜੂਨ ਹੰਢਾਵਾਂ, ਮੇਰੇ ਭਾਗ ਨਾ ਲਿਖਿਆ ਸੁੱਖ ਵੇ ਲੋਕੋ। ਮੈਂ ਨਾਰੀ ਹਿੰਦੁਸਤਾਨ ਦੀ ਅੰਦਰ 2 ਪੁਆਇੰਟ ਜਿਹੜੇ ਬਲੂ ਕਾਸਟਿਊਮ ਦੇ ਹਿੱਸੇ ਦੇ ਵਿੱਚ ਜੁੜ ਚੁੱਕੇ ਹੈ। ਬਹੁਤ ਸੋਹਣੀਆਂ ਕੁਸ਼ਤੀਆਂ। ਮੈਂ ਸਾਰੇ ਮੈਨੇਜਮੈਂਟ ਦਾ, ਮੈਨੇਜਮੈਂਟ ਦਾ, ਨਾਲ ਸਾਰੇ ਰੱਬ ਵਰਗੇ ਦਰਸ਼ਕਾਂ ਦਾ, ਵੱਖ ਵੱਖ ਕੋਚ ਸਾਹਿਬਾਨਾਂ ਦਾ ਅੱਜ ਦੇ ਇਸ ਰੁਸਤਮ ਹਿੰਦ ਭਾਰਤ ਕੇਸਰੀ ਦੰਗਲ ਦੇ ਵਿੱਚ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਹੈ।
30 ਸੈਕਿੰਡ ਦਾ ਸਮਾਂ।
39ਵਾਂ ਸਾਲ ਹੈ ਔਰ ਮੇਰੇ ਖਿਆਲ 1983 ਤੋਂ ਜਿਹੜਾ ਲਗਾਤਾਰ ਇਹ ਚੱਲ ਰਿਹਾ ਹੈ, 1983 ਤੋਂ ਲਗਾਤਾਰ, ਇਹ ਮਾਣ ਵਾਲੀ ਗੱਲ ਹੈ। ਔਰ ਸਤਿਗੁਰ ਸੱਚੇ ਪਾਤਸ਼ਾਹ ਸਾਰਿਆਂ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਰੱਖਣ, ਰੌਣਕਾਂ ਲੱਗਦੀਆਂ ਰਹਿਣ। ਕਬੱਡੀ ਦਾ ਟੂਰਨਾਮੈਂਟ ਵੀ ਕਰਾਇਆ ਜਾਂਦਾ ਇਸ ਸਾਲ ਜਿਹੜਾ ਹੈ, ਬਾਰਿਸ਼ ਕਰਕੇ ਉਹ ਡੇਟਾਂ ਜਿਹੜੀਆਂ ਬਾਅਦ ਦੇ ਵਿੱਚ ਫੈਡਰੇਸ਼ਨ ਦੇ ਕੋਲੋਂ ਮਿਲੀਆਂ ਨਹੀਂ ਸਨ, ਆਉਂਦੇ ਸਾਲ ਫੇਰ ਯਤਨ ਕੀਤਾ ਜਾਊਗਾ। ਤੇ ਗੁਰਪ੍ਰੀਤ ਜੀ।
ਹਾਂਜੀ, 2-0 ਦਾ ਸਕੋਰ ਹੋ ਗਿਆ। ਇੱਕ ਅੰਕ ਰੈੱਡ ਜ਼ੋਨ ਤੋਂ ਬਾਹਰ ਕੱਢ ਕੇ ਲਿਆ ਤੇ ਇੱਕ ਪੈਸਿਵਿਟੀ ਦਾ ਮਿਲ ਗਿਆ। 2-0 ਦਾ ਸਕੋਰ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ ਜਲੰਧਰ ਕਣਕ ਤੇ ਸੁਖਦੀਪ ਵਿਚਕਾਰ। ਪੰਜਾਬ ਕੁਮਾਰੀ ਦੇ ਟਾਈਟਲ ਲਈ ਇਹ ਸੈਮੀਫਾਈਨਲ ਕੁਸ਼ਤੀ। ਕੁਝ ਕੁ ਸੈਮੀਫਾਈਨਲ ਕੁਸ਼ਤੀਆਂ ਤੋਂ ਬਾਅਦ ਫਾਈਨਲ ਤੇ ਬ੍ਰੌਂਜ਼ ਦੀਆਂ ਕੁਸ਼ਤੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। 5 ਵਜੇ ਤੱਕ ਇਸ ਤਰ੍ਹਾਂ ਹੀ ਕੁਸ਼ਤੀਆਂ ਦਾ ਰੰਗ ਬੰਨ੍ਹਿਆ ਜਾਣਾ ਤੇ ਸਾਰੇ ਇੱਕ ਤੋਂ ਵੱਧ ਕੇ ਇੱਕ ਪਹਿਲਵਾਨ ਇੱਥੇ ਪਹੁੰਚੇ ਆ।